ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ, ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ, ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਇੱਕ ਪ੍ਰੋਪਰ ਕਨੈਕਟ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ ਇਹ, ਉਹਨਾਂ ਨੂੰ।
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ, ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ, ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਇੱਕ ਜਿਹੜੇ ਕਸ ਡਰੇਨੇਜ ਵਿਭਾਗ ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ। ਜਿਹੜੀ ਮਸ਼ੀਨ, ਵੱਡੀ ਮਸ਼ੀਨ, ਸਕਸ਼ਨ ਮਸ਼ੀਨ ਜਿਹੜੀ ਕਹਿੰਦੇ ਆ, ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਣੰਜਾ ਕਰੋੜ, ਚਾਲੀ ਕਰੋੜ, ਸੱਤ ਸੌ ਤੀਹ ਮਸ਼ੀਨਾਂ ਨੇ ਟੋਟਲ, ਚਾਲੀ ਕਰੋੜ ਦਾ ਬਜਟ ਹੈ। ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਅਸੀਂ ਕਲਸਟਰ ਬਣਾਇਆ, ਕਲਸਟਰ ਮਤਲਬ ਹੈੱਡ ਆਫਿਸ ਲਾ ਲਓ, ਆਲੇ ਦੁਆਲੇ ਦੇ ਚਾਰ ਪੰਜ ਜ਼ਿਲ੍ਹਿਆਂ ਲਈ ਗੱਡੀਆਂ ਇੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜ਼ਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ, ਉਹ ਹਰ ਰੋਜ਼ ਤਾਂ ਚਾਹੀਦੀ ਨਹੀਂ, ਸਫਾਈ ਵਾਸਤੇ ਚਾਹੀਦੀ, ਉਹ ਉੱਥੇ ਚਲੀ ਜਾਵੇ। ਤੇ ਨਾਲ ਦੋ ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ ਦੋ ਸੌ ਸੋਲਾਂ, ਚੌਦਾਂ ਕਰੋੜ ਇਕੱਤੀ ਲੱਖ ਦਾ, ਇਹ ਦੋ ਸੌ ਸੋਲਾਂ ਮਸ਼ੀਨਾਂ ਇੱਥੇ ਸੰਗਰੂਰ ਵਾਸਤੇ ਨੇ ਤੇ ਧੂਰੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ, ਉਹ ਵੀ ਦੋ ਚਾਰ ਦਿਨਾਂ ਚ ਅਸੀਂ ਉਹਦਾ ਵੀ ਤੁਹਾਨੂੰ ਬੁਲਾਵਾਂਗੇ ਉੱਥੇ। ਤੇ ਸ਼ਹਿਰਾਂ ਦੀ ਸੀਵਰੇਜ ਦੀ ਤੇ ਸੜਕਾਂ ਦੀ ਸਫਾਈ, ਸੋ ਇਹਦੇ ਚ ਨਾਲ ਸਟਾਫ ਵੀ ਦੋ ਸਾਲ ਲਈ ਟਾਈਟਲ ਹੈ, ਨਾਲ ਹੀ ਆਉਣਗੇ ਮਤਲਬ। ਤੇ ਕਿਉਂਕਿ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਹੈ ਇਹਨੂੰ ਚਲਾਉਣ ਦਾ, ਇਹਨਾਂ ਨੂੰ ਮਸ਼ੀਨ ਨੂੰ। ਸੋ ਸੰਗਰੂਰ ਦੇ ਕਲਸਟਰ ਦਾ ਉਦਘਾਟਨ ਕੀਤਾ, ਬਾਕੀਆਂ ਦਾ ਸਮੇਂ-ਸਮੇਂ ਤੇ ਕਰਾਂਗੇ।
ਸਰ, ਇਸ ਤੋਂ ਪਹਿਲਾਂ ਤੁਸੀਂ ਅ, ਜਿਹੜੇ ਸਰ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਸੀ ਮੌਤ ਉਹਨਾਂ ਘਰ ਜਾ ਕੇ ਇੱਕ ਉਦਘਾਟਨ ਵੀ ਕਰਿਆ ਸਰ।
ਹਾਂਜੀ, ਸਬ ਤਹਿਸੀਲ ਭਵਾਨੀਗੜ੍ਹ, ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸਡੀਐਮ ਆਫਿਸ, ਫਰਦ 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 ਕੇਂਦਰ, ਪਟਵਾਰੀ ਆਫਿਸ, ਕਾਨੂੰਗੋ ਦਾ ਆਫਿਸ ਤੇ ਰਿਕਾਰਡ ਜਿਹੜਾ ਰਿਕਾਰਡ ਰੂਮ ਵੀ ਹੈ, ਤੇ ਤਾਂ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਮਿਲੇ।
ਹੂੰ
ਪਹਿਲਾਂ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ, ਹੈਨਾ, ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ, ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ, ਫਿਰ ਦਿਹਾੜੀ ਫੁੱਟ ਜਾਂਦੀ। ਸੋ ਸਬ ਤਹਿਸੀਲ ਚੀਮਾ ਵੀ ਚੱਲ ਜਿਹੜੀ ਹੈ ਉਦਘਾਟਨ ਹੋ ਚੁੱਕਿਆ ਤੇ ਦਿੜਬੇ ਦਾ ਵੀ ਹੋ ਚੁੱਕਿਆ ਤੇ ਇੱਥੇ ਆਪਣੇ ਭਵਾਨੀਗੜ੍ਹ ਦਾ ਵੀ ਹੋ ਚੁੱਕਿਆ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਸਾਰੇ ਸਬ ਤਹਿਸੀਲਾਂ ਤੇ ਤਹਿਸੀਲਾਂ ਨੂੰ ਅਪਡੇਟ ਕੀਤਾ ਜਾਊਗਾ। ਲੇਟੈਸਟ ਜਿਹੜਾ ਬਿਲਡਿੰਗ ਹੈ, ਲੇਟੈਸਟ ਮਟੀਰੀਅਲ ਹੈ, ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ, ਵੇਟਿੰਗ ਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਧੱਕੇ ਨਾ ਖਾਣੇ ਪਵੇ।
ਕੇਂਦਰ ਕੇਂਦਰ ਨਾਲ ਮੀਟਿੰਗ ਹੋ ਰਹੀ ਹੈ ਅੱਜ ਕਿਸਾਨਾਂ ਦੀ,
ਮਾ
ਅੱਜ ਕਿਸਾਨ ਮੀਟਿੰਗ ਹੋ ਰਹੀ ਹੈ ਸਰ।
ਕਿਵੇਂ ਦੇਖਦੇ ਹੋ ਸਰ? ਦੂਜੀ ਮੀਟਿੰਗ ਆ।
ਦੇਖੋ, ਹਾਂਜੀ, ਚਾਰ ਚਾਰ ਮੀਟਿੰਗਾਂ 'ਚ ਤਾਂ ਮੈਂ ਵੀ ਨਾਲ ਸੀਗਾ ਜਦੋਂ ਪਹਿਲਾਂ ਸੀ, ਤੇ ਅੱਜ ਫੇਰ ਜਿਹੜਾ ਅੱਜ ਸ਼ਿਵਰਾਜ ਚੌਹਾਨ ਜੀ ਖੇਤੀ ਮੰਤਰੀ ਵੀ ਆ ਰਹੇ ਨੇ, ਪਿਛਲੀ ਮੀਟਿੰਗ 'ਚ ਉਹ ਆ ਨਹੀਂ ਸਕੇ ਸੀ। ਤੇ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਉਹਨਾਂ ਦੀ ਮੰਗਾਂ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹ ਖਤਮ ਕਰੇਗੀ।
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ ਪੱਚੀ ਸੌ ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ, ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਕੱਢਣ ਲੱਗ ਜਾਣੀਆਂ, ਉਹ ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਝ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ ਉਹਦਾ
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ ਹੈ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਅ, ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, ਤਿੰਨ ਹਜ਼ਾਰ ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਜਾਂ ਕੋਈ ਨਹੀਂ।
ਉਹ ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੇ ਕੁਛ ਮੁਕਤਸਰ ਦੇ ਇਲਾਕੇ ਤੋਂ ਪੋਟਾਸ਼ ਵੀ ਲੱਭਿਆ ਹਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ।
ਹੂੰ ਹੂੰ
ਮਾਨ ਸਾਹਿਬ, ਪ੍ਰਸ਼ਾਸਨਿਕ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ kuldeep singh dhaliwal ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ ਉਹਨਾਂ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ, ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦੇ ਸੀ ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਪ੍ਰੋਪਰ ਕਨੈਕਟ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ ਇਹ,
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ, ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ ਇੱਧਰ ਨੂੰ ਚੱਲ ਗਈ ਉਹ ਘਟੇ ਤੇ ਕੰਮ ਛੇਤੀ।
ਸਰ ਜਿਹੜਾ ਕਲਾਸ ਸਰ ਕਲਾਸ ਕਿੰਨਾ ਕੁ ਸਰ ਜਿਹੜਾ ਉਹ ਵੀ ਕਰਦਾ ਪੰਜਾਬ
ਅਮਰੀਕਾ ਦੇ ਰਾਸ਼ਟਰਪਤੀ
ਉਹਦਾ ਅੰਦਾਜ਼ਾ ਲਵਾ ਰਹੇ ਹਾਂ ਅਸੀਂ, ਅਠਾਰਾਂ ਕਿਲੋਮੀਟਰ ਦਾ ਸਕੁਅਰ ਦਾ ਏਰੀਆ ਹੈਗਾ ਜਿੱਥੇ ਮਿਲਿਆ ਉਹ, ਉਹਦਾ ਅੰਦਾਜ਼ਾ ਲਗਵਾ ਰਹੇ ਹਾਂ ਅਸੀਂ।
ਲਈ?
ਸਰ, ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਨੇ, ਟਰੰਪ ਨੇ ਕਿਹਾ ਕਿ ਹੁਣ ਇੱਥੇ ਨਹੀਂ ਭੇਜਦੇ ਦੇਸ਼ ਦੇ ਵਿੱਚ ਜਹਾਜ਼, ਉਹਨਾਂ ਨੂੰ ਮੈਕਸੀਕੋ ਜਾਂ ਉੱਥੇ ਹੀ ਭੇਜਾਂਗੇ ਜੀ ਜਿੱਥੋਂ ਆਏ ਨੇ, ਜਿਸ ਰਸਤੇ ਰਾਹੀਂ।
ਸਰ ਪੰਜਾਬ ਲਈ ਵੱਡਾ ਖਜ਼ਾਨਾ ਸਰ ਜੀ ਉਹ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਜੇ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਦੇ ਸਿਟੀਜ਼ਨ ਨੂੰ ਬੁਲਾ ਰਹੇ ਨੇ, ਤਾਂ ਸਾਨੂੰ ਸਾਡਾ ਸਾਡਾ ਸਾਡੇ ਜਹਾਜ਼ ਭੇਜ ਕੇ ਆਪਣੇ ਜਿਹੜੇ ਸਿਟੀਜ਼ਨਾਂ ਦੀ ਆਇਡੈਂਟੀਫਿਕੇਸ਼ਨ ਹੋ ਜਾਂਦੀ, ਉਹਨਾਂ ਨੂੰ ਆਪਦੇ ਜਹਾਜ਼ 'ਚ ਲੈ ਕੇ ਆਓ। ਤੁਸੀਂ ਕਿਉਂ ਬੇੜੀਆਂ ਲਾ ਕੇ ਜਾਂ ਇੱਦਾਂ ਫੌਜ ਦੇ ਜਹਾਜ਼ਾਂ ਰਾਹੀਂ ਸਾਨੂੰ ਸਾਡੇ ਸਿਟੀਜ਼ਨ ਲੈ ਕੇ ਆਉਂਦੇ? ਨਾਲੇ ਕਹਿੰਦੇ ਟਰੰਪ ਮੇਰਾ ਦੋਸਤ ਹੈ, ਜੇ ਦੋਸਤਾਂ ਤੋਂ ਆਹ ਤੁਸੀਂ ਗਿਫਟ ਲੈ ਰਹੇ ਹੋ ਫਿਰ
ਸਰ ਰਮਨੀਕ ਬਿੱਟੂ ਲਗਾ ਰਹੇ
ਸਰ, ਜਿਹੜੇ ਗਲਤ ਗਾਈਡ ਹੋ ਕੇ ਬਾਹਰ ਚਲੇ ਜਾਂਦੇ ਨੇ, ਉਹਨਾਂ ਬਾਰੇ ਵੀ ਕੁਝ ਕਹੋਗੇ ਜੀ?
ਹੈ ਜੀ।
ਜਿਹੜੇ ਗਲਤ ਗਾਈਡ ਹੋ ਕੇ
ਹਾਂ ਨਹੀਂ, ਮੈਂ ਤਾਂ ਸਿੱਧਾ ਹੁਣ ਕਹਿੰਦੇ ਹਾਂ ਨੌਜਵਾਨਾਂ ਨੂੰ ਵੀ ਇੱਥੇ ਚਾਂਸ ਮਿਲਦਾ। ਜਿਹਦੇ ਕੱਲ੍ਹ ਹੀ ਹਜੇ ਤਾਂ ਮੈਂ ਪਰਸੋਂ ਨਿਯੁਕਤੀ ਪੱਤਰ ਵੰਡੇ ਚਾਰ ਸੌ ਸਤਾਨਵੇਂ, ਹੁਣ ਤਿੰਨ ਚਾਰ ਹਜ਼ਾਰ ਨੌਕਰੀਆਂ ਹੋਰ ਤਿਆਰ ਨੇ। ਕਈ ਆਏ ਵੀ ਨੇ ਉੱਧਰੋਂ ਛੱਡ ਕੇ। ਪਰਸੋਂ ਹੀ ਜਿਹੜਾ ਮੈਂ ਨਿਯੁਕਤੀ ਪੱਤਰ ਵੰਡੇ ਜਿਹਦੇ ਦੋ ਸੌ ਸੱਤਰ ਅਸਿਸਟੈਂਟ ਪ੍ਰੋਫੈਸਰ ਸੀ, ਉਹਨਾਂ ਚੋਂ ਇੱਕ ਕਪਲ ਜਿਹੜਾ ਸੀ ਪਤੀ ਪਤਨੀ, ਉਹ ਡੇਢ ਸਾਲ ਵੀ ਨਹੀਂ ਕੈਨੇਡਾ ਰਹਿ ਕੇ ਆਏ ਤੇ ਉਹ ਵਾਪਸ ਆ ਗਏ। ਕਹਿੰਦੇ ਜਦੋਂ ਸਾਨੂੰ ਲੈਟਰ ਆ ਗਈ ਤਾਂ ਅਸੀਂ ਛੱਡਿਆ ਕੈਨੇਡਾ।
ਸਰ ਰਮਨੀਕ ਬਿੱਟੂ ਤੁਹਾਡੇ ਘਰ ਦੇ ਬਾਹਰ ਵੀਡੀਓ ਪਾਉਂਦੇ ਨੇ, ਕਹਿੰਦੇ ਅਸੀਂ ਆ ਰਹੇ ਹਾਂ, ਸਾਨੂੰ ਸੀਐਮ ਸਾਹਿਬ ਮਿਲਣਗੇ, ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਆ, ਉਹ ਨਾ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਕੈਨੇਡਾ, ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ 'ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਨਹੀਂ ਆ ਜਾ ਬਿੱਟੂ ਸਿੰਘ, ਚਾਹੇ ਪਿਛਲੇ ਨਹੀਂ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ ਤਿੰਨ ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ ਹੋਈ ਹੈ। ਅਸੀਂ ਆਪਦੇ ਬੰਦਿਆਂ ਤੇ ਵੀ ਪਰਚੇ ਕੀਤੇ ਆ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੀ ਹੋ ਸਕਦਾ।
ਠੀਕ ਹੈ।